ਅੱਜ ਆਪਾਂ ਤੁਹਾਨੂੰ ਦੱਸਾਂਗੇ ਸੋਇਆਬੀਨ ਦੀਆਂ ਬੜੀਆਂ ਬਣਾਉਣੇ ਹੈਗੇ, ਕਿਵੇਂ ਬਣਦੀ ਹੈ ਇਹਨਾਂ ਦੀ ਸਬਜ਼ੀ। ਤੇ ਇਹਦਾ ਮਸਾਲੇ ਦਾ ਸਮਾਨ ਆ ਜਿਹੜਾ, ਆਪਾਂ ਦੋ ਪਿਆਜ਼ ਲਏ ਹੈਗੇ, ਇੱਕ ਲਸਣ ਦੀ ਗੰਢੀ, ਅਦਰਕ, ਹਰੀ ਮਿਰਚ ਤੇ ਟਮਾਟਰ ਲਿਆ ਹੈਗਾ। ਤੇ ਇਹਨਾਂ ਦਾ ਆਪਾਂ ਮਸਾਲਾ ਬਣਾ ਲਾਂਗੇ ਤੇ ਬੜੀਆਂ ਨੂੰ ਆਪਾਂ 10-15 ਮਿੰਟਾਂ ਦੇ ਲਈ ਭਿਉਂ ਦਾਂਗੇ ਤੇ ਨਰਮ ਹੋ ਜਾਣਗੀਆਂ ਇਹਦੇ ਨਾਲ। ਫਿਰ ਆਪਾਂ ਇਹਨਾਂ ਨੂੰ ਧੋ ਕੇ ਸਾਫ਼ ਕਰਕੇ ਫਿਰ ਸਬਜ਼ੀ ਬਣਾ ਲਾਂਗੇ। ਇਹ ਥੋੜੇ ਜਿਹਾ ਆਪਾਂ ਗੁਨਗੁਨੇ ਪਾਣੀ ਵਿੱਚ ਭਿਆਵਾਂਗੇ ਇਹਨਾਂ ਨੂੰ, ਮਾੜਾ ਜਿਹਾ ਗਰਮ ਧਰ ਦਾਂਗੇ 5 ਮਿੰਟਾਂ ਦੇ ਲਈ। ਬਾਹਲਾ ਗਰਮ ਪਾਣੀ ਨਹੀਂ ਪਾਉਣਾ, ਗੁਨਗੁਨਾ ਜਿਹਾ ਪਾਣੀ, ਬਸ ਥੋੜਾ ਜਿਹਾ ਗਰਮ ਜਿਹਾ ਕਰਨਾ ਹੈਗਾ। ਹੁਣ ਆਪਾਂ ਇਹ ਜਿਹੜਾ ਸਾਰਾ ਸਮਾਨ ਆ ਜਿਹੜਾ ਸਬਜ਼ੀ ਬਣਾਉਣ ਦਾ ਤਿਆਰ ਕਰ ਲਿਆ, ਆਪਾਂ ਪੇਸਟ ਬਣਾ ਲਿਆ ਹੈਗਾ। ਆ ਟਮਾਟਰ ਕੱਟ ਲਿਆ, ਹਰੀ ਮਿਰਚ ਤੇ ਟਮਾਟਰ ਆ, ਇੱਕ ਆਲੂ ਕੱਟਿਆ ਹੈਗਾ ਆਪਾਂ। ਤੇ ਆ ਬੜੀਆਂ ਜਿਹੜੀਆਂ ਧੋ ਕੇ ਸਾਫ਼ ਕਰ ਲਈਆਂ ਹੈਗੀਆਂ, ਵਧੀਆ ਪਾਣੀ ਕੱਢਤਾ ਇਹਨਾਂ ਦਾ, ਨਿਚੋੜਤਾ ਸੀਗਾ ਇਸ ਤਰ੍ਹਾਂ ਕਰਕੇ ਆਪਾਂ ਐਂ ਕਰਕੇ। ਤੇ ਹੁਣ ਇਹਨਾਂ ਦੇ ਆਪਾਂ ਦੋ ਪੀਸ ਵੀ ਕਰ ਸਕਦੇ ਹੈਗੇ ਵੀ ਵੱਡੀਆਂ ਜ਼ਿਆਦਾ ਹੈਗੀਆਂ, ਇਹਦੇ ਵਿੱਚ ਛੋਟਾ ਪੀਸ ਵੀ ਆਉਂਦਾ, ਇਹ ਵੱਡੀਆਂ, ਇਹਨਾਂ ਦੇ ਦੋ ਪੀਸ ਕਰ ਲਾਂਗੇ ਆਪਾਂ। ਫਿਰ ਆਪਾਂ ਹੁਣ ਬਣਾਉਣੇ ਆ ਸਬਜ਼ੀ ਇਹਨਾਂ ਦੀ। ਹੁਣ ਆਪਾਂ ਸਬਜ਼ੀ ਬਣਾਉਣ ਲੱਗੇ ਹੈਗੇ। ਆ ਕੁੱਕਰ ਆਪਾਂ ਗੈਸ ਤੇ ਰੱਖ ਲਿਆ, ਗੈਸ ਔਨ ਕਰ ਲਿਆ। ਹੁਣ ਇਹਦੇ ਵਿੱਚ ਆਪਾਂ ਰਿਫਾਈਂਡ ਪਾਵਾਂਗੇ ਇੱਕ ਕੜਛੀ, ਅੰਦਾਜ਼ਾ ਬਸ ਇੱਕ ਕੜਛੀ ਹੈਗਾ। ਕਰ ਦੇ ਬੰਦ ਬਸ, ਮਸਾਲਾ ਭੁੰਨਣ ਵੇਲੇ ਛੱਡ। ਹੁਣ ਆਪਾਂ ਇਹਦੇ ਵਿੱਚ ਜਿਹੜਾ ਗ੍ਰਾਈਂਡ ਕੀਤਾ ਹੋਇਆ ਮਸਾਲਾ ਉਹ ਜਿਹੜਾ ਪਾਉਣੇ ਹੈਗੇ। ਹੁਣ ਆਪਾਂ ਇਹਦੇ ਵਿੱਚ ਜਿਹੜਾ ਇਹ ਟਮਾਟਰ ਆ ਉਹ ਕੱਟਿਆ ਹੋਇਆ ਪਾਉਣੇ ਹੈਗੇ, ਹਰੀ ਮਿਰਚ ਤੇ ਟਮਾਟਰ। ਮਸਾਲਾ ਜਿਹੜਾ ਭੁੱਜ ਗਿਆ ਆਪਣਾ, ਹੁਣ ਇਹਦੇ ਵਿੱਚ ਆਪਾਂ ਸਾਰਾ ਜਿਹੜਾ ਸਮਾਨ ਆ, ਲੂਣ, ਮਿਰਚ, ਹਲਦੀ, ਮਸਾਲਾ ਪਾਵਾਂਗੇ।
ਨਮਕ ਪਾਵਾਂਗੇ 1 ਚਮਚ, ਹਲਦੀ, ਗਰਮ ਮਸਾਲਾ ਪੀਸਿਆ ਹੋਇਆ, ਘਰ ਦਾ ਪੀਸਿਆ ਹੋਇਆ ਮਸਾਲਾ ਆਪਣਾ ਇਹ ਸਾਰਾ ਸਮਾਨ ਪਾਇਆ ਹੋਇਆ ਇਹਦੇ ਵਿੱਚ। ਲਾਲ ਮਿਰਚ ਦਾ 1 ਚਮਚ, ਦੇਖੋ ਮਸਾਲਾ ਆਪਣਾ ਬਹੁਤ ਵਧੀਆ ਬਣ ਚੁੱਕਿਆ ਹੈਗਾ। ਹੁਣ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ ਮਸਾਲਾ ਭੁੰਨਣ ਵਾਸਤੇ। ਇਹ ਚੰਗੀ ਤਰ੍ਹਾਂ ਭੁੱਜ ਜਾਏ, ਤਰੀ ਛੱਡ ਦੇ ਘਿਓ ਨਿਕਲ ਆਵੇ ਮਸਾਲਾ। 2 ਮਿੰਟ ਲਈ ਇਹਨੂੰ ਆਪਾਂ ਬੰਦ ਕਰ ਦਿੰਦੇ ਹਾਂ ਢੱਕਣ। ਮਸਾਲਾ ਦੇਖੋ ਆਪਣਾ ਵਧੀਆ ਬਣ ਚੁੱਕਿਆ ਹੈਗਾ। ਹੁਣ ਆਪਾਂ ਇਹਦੇ ਵਿੱਚ ਬੜੀਆਂ ਜਿਹੜੀਆਂ ਉਹ ਪਾਵਾਂਗੇ, ਪੀਸ ਕੀਤੇ ਹੋਏ ਆ ਇਹਨਾਂ ਦੇ। ਇੱਕ ਆਲੂ ਕੱਟਿਆ ਹੋਇਆ ਪਾਵਾਂਗੇ। ਆਪਾਂ ਇਹਨਾਂ ਨੂੰ ਸੁੱਕੀਆਂ ਵੀ ਬਣਾ ਸਕਦੇ ਹਾਂਗੇ, ਗਾੜਾ ਜਿਹਾ ਮਸਾਲਾ ਰੱਖ ਕੇ, ਤੇ ਤਰੀ ਵਾਲੀਆਂ ਵੀ ਬਣਾ ਸਕਦੇ ਹਾਂ। ਆਪਾਂ ਆਪਦੇ ਲੋੜ ਅਨੁਸਾਰ ਪਾਣੀ ਪਾਵਾਂਗੇ ਇਹਦੇ ਵਿੱਚ। ਆਹ ਦੇਖੋ, ਇਸ ਤਰ੍ਹਾਂ ਬਣ ਗਈ। ਇਹ ਆਪਾਂ ਨੂੰ ਸਬਜ਼ੀ ਹੈ ਜਿਹੜੀ ਬੜੀਆਂ ਦੀ ਆ ਵੀ ਜ਼ਰੂਰ ਬਣਾਉਣੀ ਚਾਹੀਦੀ ਹੈ ਸੋਇਆਬੀਨ ਦੀਆਂ ਬੜੀਆਂ ਦੀ। ਬਾਕੀ ਬੰਦ ਪੈਕਟ ਹੀ ਲੈਣਾ ਚਾਹੀਦਾ, ਖੁੱਲੀਆਂ ਜਿਹੜੀਆਂ ਉਹ ਸਾਫ਼ ਨਹੀਂ ਹੁੰਦੀਆਂ ਹੈਗੀਆਂ। ਤੇ ਇਹਨਾਂ ਤੋਂ ਆਪਾਂ ਨੂੰ ਜਿਹੜਾ ਪ੍ਰੋਟੀਨ ਆ ਜਿਹੜਾ ਬਹੁਤ ਜ਼ਿਆਦਾ ਮਿਲਦਾ ਹੈਗਾ। ਹਫ਼ਤੇ ਵਿੱਚ ਆਪਾਂ ਨੂੰ ਇੱਕ ਵਾਰੀ ਇਹਨਾਂ ਦੀ ਸਬਜ਼ੀ ਜ਼ਰੂਰ ਬਣਾਉਣੀ ਚਾਹੀਦੀ ਹੈਗੀ ਤੇ ਬਹੁਤ ਹੀ ਟੇਸਟੀ ਬਣਦੀ ਹੈਗੀ ਤੇ ਬੱਚਿਆਂ ਵਾਸਤੇ ਵੀ, ਸਿਆਣਿਆਂ ਵਾਸਤੇ ਵੀ ਵਧੀਆ ਰਹਿੰਦੀ ਹੈ, ਖਾਣ ਨੂੰ ਵੀ ਵਧੀਆ ਬਣਦੀ ਹੈਗੀ, ਸਵਾਦ ਹੁੰਦੀ ਹੈ। ਹੁਣ ਆਪਾਂ ਇਹਦਾ ਢੱਕਣ ਆ ਜਿਹੜਾ ਬੰਦ ਕਰ ਦਾਂਗੇ। ਇਹਨਾਂ ਨੂੰ ਆਪਾਂ 3-4 ਸੀਟੀਆਂ ਲਵਾਵਾਂਗੇ, ਫਿਰ ਵੇਖਦੇ ਹਾਂ ਕਿਵੇਂ ਬਣਦੀ ਹੈ ਸਬਜ਼ੀ, ਦਿਖਾਵਾਂਗੇ ਤੁਹਾਨੂੰ। ਸਬਜ਼ੀ ਹੁਣ ਆਪਾਂ ਵੇਖਦੇ ਹਾਂ ਖੋਲ ਕੇ ਕਿਸ ਤਰ੍ਹਾਂ ਦੀ ਬਣੀ ਹੈਗੀ ਆਪਣੀ ਸਬਜ਼ੀ, ਵੇਖੀਏ। ਦੇਖੋ, ਸਬਜ਼ੀ ਆਪਣੀ ਤਿਆਰ ਆ ਬਿਲਕੁਲ, ਮਸਾਲਾ ਬਹੁਤ ਵਧੀਆ ਹੈਗਾ। ਤੇ ਹੁਣ ਆਪਾਂ ਇਹਦੇ ਵਿੱਚ ਕੱਟਿਆ ਹੋਇਆ ਹਰਾ ਧਨੀਆ ਪਾਵਾਂਗੇ।
ਹੁਣ ਆਪਾਂ ਇਹਨੂੰ ਖਾ ਕੇ ਵੇਖਾਂਗੇ ਕਿਸ ਤਰ੍ਹਾਂ ਦੀ ਬਣੀ ਹੈਗੀ। ਬਾਕੀ ਤੁਸੀਂ ਵੀ ਇਸੇ ਤਰ੍ਹਾਂ ਇਹ ਸੋਇਆਬੀਨ ਦੀਆਂ ਬੜੀਆਂ ਦੀ ਸਬਜ਼ੀ ਬਣਾਉਣੀ ਹੈਗੀ ਤੇ ਬਣਾ ਕੇ ਦੱਸਣਾ ਸਾਨੂੰ ਕਿਸ ਤਰ੍ਹਾਂ ਦੀ ਬਣੀ, ਤੇ ਵੱਧ ਤੋਂ ਵੱਧ ਬਣਾਉਣੀ ਹੈ, ਇਹ ਸਬਜ਼ੀ ਵਧੀਆ ਟੇਸਟੀ ਬਣਦੀ ਹੈ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਨਾ ਤੇ ਸ਼ੇਅਰ ਕਰਨਾ, ਤੇ ਪੂਰੀ ਵੀਡੀਓ ਵੇਖਣਾ ਹੈ ਤੇ ਵੱਧ ਤੋਂ ਵੱਧ ਕਮੈਂਟ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ।